ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਹਰਮੀਤ ਸਿੰਘ।
ਹਰਮੀਤ ਸਿੰਘ ਜੀ, ਇਹ ਪੁਸ਼ਪਾ ਨਾਂ ਦੀ ਲੇਡੀ ਨੇ ਤੁਹਾਡੇ ਤੇ ਇਲਜ਼ਾਮਾਤ ਲਾਏ ਕਿ ਤੁਸੀਂ ਉਹਨਾਂ ਕੋਲੋਂ 4000 ਰੁਪਇਆ ਲਿਆ ਬਿੱਲ ਮਾਫ ਕਰਾਉਣ ਦਾ। ਤੁਸੀਂ ਆਖਿਆ ਕਿ ਮੈਂ ਆਮ ਆਦਮੀ ਪਾਰਟੀ ਦਾ ਲੀਡਰ। ਕੀ ਕਹਿਣਾ ਇਸ ਬਾਰੇ?
ਮੈਂ ਲੀਡਰ ਦਾ ਨਹੀਂ ਕਿਹਾ, ਮੇਰੇ ਉਹ ਭਾਈ ਬੰਦੀ ਹੈਗੀ, ਵਾਕਫ ਹੈਗੀ ਜਿਹਨਾਂ ਦੇ ਕੰਮ ਕਰਾਇਆ ਮੈਂ। ਮੈਂ ਕਿਹਾ ਵੀ ਚਲੋ ਆਪਣੇ ਵਿੱਚ ਲਿੰਕ ਹੈਗਾ, ਮੇਰਾ ਇੱਕ ਮੁੰਡਾ ਵਾਕਫ ਵੀ ਮਨਜੀਤ ਸਿੰਘ, ਉਹਨੂੰ ਮੈਂ ਕਹਿ ਕੇ ਤੇ ਮੈਂ ਕਿਹਾ ਯਾਰ ਇਹਨਾਂ ਦਾ ਭਲਾ ਹੋ ਸਕਦਾ, ਮਾਸਟਰ ਬੰਦੇ ਆ ਤੇ ਇਹਨਾਂ ਨੇ ਚਲੋ ਘਟਾ ਦਿਓ। ਉਹਨਾਂ ਨੇ ਫਿਰ ਕੋਈ ਕਿਸੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਚਲੋ ਕੋਈ ਗੱਲ ਨਹੀਂ, ਮੈਂ ਘਟਾ ਦਿੰਦਾ। ਫਿਰ ਜੋ ਵੀ ਉਹਨਾਂ ਦਾ ਬਣਦਾ ਸੀ, ਉਹਨਾਂ ਨੇ 60 ਕੁ 65,000 ਰੁਪਏ ਬਿੱਲ ਸੀ, ਉਹ ਮੁੜ ਕੇ ਆਪਣੇ ਅਫਸਰਾਂ ਨੂੰ ਮਿਲ ਕੇ ਵੀ ਚਲੋ ਇਹ ਘਟਾ ਦਿਓ। ਉਹਨਾਂ ਨੇ ਘਟਾਤਾ। ਜੋ ਵੀ ਉਹਨਾਂ ਦਾ ਅਫਸਰਾਂ ਦੇ ਵਿੱਚ ਥੋੜ੍ਹੀ ਜਿਹਾ ਹੈਗਾ ਤੇ ਵੀ ਚਲੋ 10-12 ਹਜ਼ਾਰ ਰੁਪਏ ਹੈਗਾ, ਇਹ ਬਾਕੀ ਸਰਕਾਰ ਦੇ ਖਾਤੇ ਪਾ ਕੇ ਦਿਓ, ਜਿੰਨਾ ਵੀ ਘਟਾ ਸਕਦੇ ਘਟਾਤਾ। ਇਹਦੇ ਵਿੱਚ ਉਹਨਾਂ ਨੇ ਉਹਦੇ ਵੀ ਚਲੋ ਮੁੜ ਕੇ ਮੁੰਡੇ ਨੇ ਕਿਹਾ ਵੀ ਚਲੋ ਜੇ ਕੋਈ ਚਾਹ ਪਾਣੀ ਕਿਸੇ ਨੂੰ ਥੱਲੇ ਤੇ ਦੇਣਾ ਬਣਦਾ ਹੀ ਆ, ਤੇ ਉਹ ਆਂਦਾ ਚਲੋ ਕੋਈ 150 ਦੇ ਦਾਂਗੇ। ਇਹ 4000 ਰੁਪਏ ਨਾਲ ਨਜਾਇਜ਼ ਇਲਜ਼ਾਮ ਲਾਉਂਦੇ ਸਾਡੇ ਤੇ, 1 ਰੁਪਈਆ ਨਹੀਂ ਦਿੱਤਾ ਇਹਨਾਂ ਨੇ। ਅਸੀਂ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਕਹੇ ਕਿ ਤੁਸੀਂ ਆਪਣੇ ਬੱਚਿਆਂ ਦਾ ਰੱਖ ਕੇ ਖਾ ਲਏ ਤੇ ਅਸੀਂ ਵੀ ਰੱਖ ਕੇ ਖਾ ਲਾਂਗੇ। ਕੋਈ 4000 ਰੁਪਈਆ ਕੋਈ ਨਹੀਂ ਦਿੱਤਾ ਇਹਨਾਂ ਨੂੰ।
ਤੁਸੀਂ ਆਪਣੇ ਤੇ ਲਾਏ ਦੋਸ਼ਾਂ ਨੂੰ ਨਕਾਰਦੇ ਜੇ?
ਮੈਂ ਨਕਾਰਦਾ ਜੀ 100%।
ਤੇ ਸਰ, ਆਮ ਆਦਮੀ ਪਾਰਟੀ ਤੁਹਾਡਾ ਕੀ ਅਹੁਦਾ?
ਮੇਰਾ ਕੋਈ ਅਹੁਦਾ ਨਹੀਂ, ਮੈਂ ਇੱਕ ਸੋਸ਼ਲ ਵਰਕਰ ਹਾਂ, ਮੈਂ ਕਰਦਾ ਵਰਕਰੀ, ਪਹਿਲਾਂ ਵੀ ਕਰਦਾ, ਹੁਣ ਵੀ ਕਰੀ।
ਮਤਲਬ ਉਹਨਾਂ ਨੇ ਵੀ ਆਖਿਆ ਸੀ, ਉਹ ਕਹਿੰਦੇ ਸੀ ਕਿ ਮਤਲਬ 4000 ਰੁਪਇਆ ਖੜਿਆ ਵਾ ਇਹਨਾਂ ਨੇ ਵੀ ਮਤਲਬ ਜਿਹੜਾ ਕਿ ਕਿਸੇ ਨੂੰ ਰਿਸ਼ਵਤ ਦੇਣੀ ਆ ਤੇ ਉਹਦੇ ਵਾਸਤੇ ਬਿੱਲ ਮਾਫ ਕਰਾਉਣਾ।
1 ਰੁਪਈਆ ਨਹੀਂ ਦਿੱਤਾ ਜੀ, ਮੈਂ ਕਿਹਾ ਸਹੁੰ ਖਾ ਲਈ ਜਿੱਥੇ ਕਹੋ ਮੈਂ ਹਾਜ਼ਰ ਭਾਜੀ।
ਤੇ ਇਹਨਾਂ ਦਾ ਬਿੱਲ ਮਾਫ ਹੋ ਗਿਆ ਸੀ?
ਬਿੱਲ ਜਿੰਨਾ ਕੁ ਉਦੋਂ ਸਰਕਾਰੀ ਦਰਬਾਰ ਜਿੰਨਾ ਕੁ ਮੰਗ ਸਰਕਾਰ ਕਹਿੰਦੀ ਵੀ ਹੋ ਸਕਦਾ, ਉਹਨਾਂ ਕੁ ਕਰਾਤਾ। 10 ਕੁ 12 ਹਜ਼ਾਰ ਰੁਪਏ ਰਹਿ ਗਿਆ ਸੀ, ਉਹ ਇਹਨਾਂ ਨੇ ਤਾਰਿਆ ਹੀ ਨਹੀਂ। ਉਸੇ 2-2.5 ਸਾਲ ਤੋਂ ਹੋ ਗਏ ਸਰਕਾਰ ਚੱਲਣ ਡਈ ਆ, ਇਹਨਾਂ 1 ਰੁਪਈਆ ਨਹੀਂ ਤਾਰਿਆ, ਉਹ ਬਿੱਲ ਇਹਨਾਂ ਡਬਲ ਹੋ ਗਿਆ ਹੈ।
ਮਤਲਬ ਤੁਸੀਂ
ਕਿਉਂਕਿ ਇਹ ਜੁਰਮਾਨੇ ਸਾਰਿਆਂ ਦੇ ਪੈਣ ਡੇ, ਇਹਨਾਂ ਤੇ ਨਹੀਂ ਪੈਣ ਡੇ। ਜਦੋਂ ਬਿੱਲ ਇਹਨਾਂ ਤਾਰਨਾ ਹੀ ਨਹੀਂ ਤਾਂ ਜੁਰਮਾਨੇ ਪੈਣੇ ਨਹੀਂ ਹੈ। ਇਹਨਾਂ ਨੂੰ ਕਿਹਾ ਵੀ ਕਿ ਜਿੰਨਾ ਬਕਾਇਆ ਹੈਗਾ ਤੁਸੀਂ ਆਪਣਾ ਤਾਰ ਦਿਓ, ਪਰ ਇਹਨਾਂ ਤਾਰਿਆ ਨਹੀਂ।
ਤੁਸੀਂ ਹੁਣ ਪੁਸ਼ਪਾ ਜੀ ਵੱਲੋਂ ਲਾਏ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਜੇ?
ਮੈਂ ਨਕਾਰਦਾ ਜੀ ਬਿਲਕੁਲ।
ਧੰਨਵਾਦ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਪੁਸ਼ਪਾ ਜੀ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਫਤਿਹ ਰੋਡ, ਫਤਿਹ ਸਿੰਘ ਰੋਡ, ਇਹਨੇ 1 ਨੰਬਰ ਗਲੀ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਸਾਡਾ ਜੀ ਬਿੱਲ ਦਾ ਮਸਲਾ ਹੈਗਾ ਜੋ ਅਸੀਂ ਬਿਮਾਰ ਰਹੇ ਹਾਂ ਬਹੁਤ ਜ਼ਿਆਦਾ ਤੇ ਸਾਡੇ ਕੋਲ ਬਿੱਲ ਤਾਰਿਆ ਨਹੀਂ ਆ ਤੇ ਉਹਨਾਂ ਨੇ ਵਿਆਜ ਪਾ ਪਾ ਕੇ ਤੇ ਵੀ ਇੰਨਾ ਬਿੱਲ ਕਰ ਦਿੱਤਾ ਤੇ ਅਸੀਂ ਤਾਰ ਨਹੀਂ ਸਕਦੇ। ਵਿਚਾਰੇ ਬਜ਼ੁਰਗ ਹੈਗੇ ਨੇ, ਦਿਹਾੜੀ ਲਾ ਕੇ ਆਉਂਦੇ ਆ ਤੇ ਫਿਰ ਰੋਟੀ ਖਾਈਦੀ ਆ ਡੰਗੋ ਡਾਂਗੀ, ਤੇ ਅਸੀਂ ਇੰਨਾ ਬਿੱਲ ਕਿਸ ਤਰ੍ਹਾਂ ਤਾਰ ਸਕਦੇ ਹਾਂ?
ਉਸ ਤੋਂ ਬਾਅਦ ਤੁਹਾਨੂੰ ਕੋਈ ਬਿੱਲ ਘਟਾਉਣ ਵੱਲੋਂ ਕਿਸੇ ਨੇ ਕਿਹਾ ਸੀ?
ਹਾਂਜੀ, ਕਿਹਾ ਸੀ ਤੇ ਉਹਨਾਂ ਨੇ ਸਾਡੇ ਕੋਲੋਂ ਪੈਸੇ ਲਏ ਵੀ ਅਸੀਂ ਅਗਲੇ ਬੰਨੇ ਚਾਹ ਪਾਣੀ ਦੇਣਾ ਆ ਤੇ ਤੁਹਾਡਾ ਬਿੱਲ ਮਾਫ ਕਰਾ ਦਾਂਗੇ, ਤੇ ਹੋਇਆ ਨਹੀਂ ਜੋ।
ਬੰਦਾ ਉਹ ਹਰਵੀਰ ਸੀ?
ਹਾਂਜੀ ਹਾਂਜੀ, ਹਰਮੇਲ ਸਿੰਘ।
ਅੱਛਾ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਆਮ ਪਾਰਟੀ ਦਾ ਜੀ।
ਅੱਛਾ, ਕੀ ਕਹਿੰਦਾ ਸੀ ਉਹ?
ਕਹਿੰਦਾ ਇਹ ਵੀ ਮਾਫ ਕਰਾ ਦਾਂਗੇ ਬਿੱਲ।
ਅੱਛਾ ਜੀ।
ਤੇ ਵੀ ਤੁਸੀਂ ਚਾਹ ਪਾਣੀ ਦੇ ਦਿਓ।
ਅੱਛਾ ਜੀ।
ਤੇ ਅਸੀਂ ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤਾ ਸੀ ਤੇ ਸਾਡਾ ਬਿੱਲ, ਹਾਂਜੀ।
ਕਿੰਨੇ ਪੈਸੇ?
ਤੇ 4000 ਹੀ ਦਿੱਤਾ ਸੀ।
ਅੱਛਾ ਜੀ। ਤੇ ਕੋਈ ਘਟਿਆ ਨਹੀਂ ਨਾ ਬਿੱਲ ਅਜੇ ਤੱਕ?
ਨਹੀਂ ਘਟਿਆ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਕਿ ਬਿੱਲ ਜਿਹੜਾ ਘਟਣਾ ਚਾਹੀਦਾ ਕਿ ਅਨੁਸਾਰ ਬਣਦੀ ਕਾਰਵਾਈ ਉੱਤੇ ਵੀ ਹੋਣੀ?
ਹਾਂਜੀ, ਹਾਂ।
ਇਹ ਤਾਂ ਹੁਣ ਜੋ ਸਰਕਾਰ ਕਰੇਗੀ ਉਹ ਹੀ ਮਨਜ਼ੂਰ ਕਰਾਂਗੇ। ਜੇ ਤਾਂ ਬਿੱਲ ਸਾਡਾ ਘੱਟ ਜਾਵੇ ਤਾਂ ਵਧੀਆ ਆ।
ਪਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਤੁਹਾਡੇ ਕੋਲ ਪੈਸੇ ਲਏ ਜਾਇਜ਼ ਤੌਰ ਤੇ।
ਆਹੋ, ਹੋਣੀ ਚਾਹੀਦੀ। ਜੋ ਮਸਲਾ ਨਹੀਂ ਹੱਲ ਹੋਇਆ ਤਾਂ ਫਿਰ ਤਾਂ ਚਾਹੇ ਪੈਸੇ ਦੇਵੇ ਅਤੇ ਚਾਹੇ ਨਹੀਂ, ਇਹੋ ਜਿਹੇ ਬੰਦਿਆਂ ਦੀ ਕਾਹਦੀ ਲੋੜ ਜੋ ਜਿਹਦੇ ਕੰਮ ਨਹੀਂ ਆਏ ਸਾਡੇ ਆਏ ਤੇ।
ਨਹੀਂ, ਇਹ ਪਾਰਟੀ ਤੇ ਕਹਿੰਦੀ ਹੈ ਜੀ ਅਸੀਂ ਸੱਚੇ ਸੁੱਚੇ ਬਹੁਤ ਆ, ਅਸੀਂ ਇਹ ਕੰਮ ਕਰਦੇ ਨਹੀਂ, ਅਸੀਂ ਕਰਪਸ਼ਨ ਨਹੀਂ ਕਰਦੇ, ਤੇ ਇਹਨਾਂ ਦੇ ਖੁਦ ਬੰਦੇ ਆਪ ਕਰਪਸ਼ਨ ਕਰ ਰਹੇ।
ਹਾਂਜੀ।